ਹਾਂਜੀ, ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਜੀ ਆਪਣੇ ਅੱਜ ਦੇ ਇਸ ਵਲੌਗ ਵਿੱਚ। ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆ ਜਾਓ ਜੀ ਫੇਰ ਅੱਗੇ ਅੱਗੇ ਤੁਹਾਨੂੰ ਦੱਸਦੇ ਹਾਂ ਅੱਜ ਦੀ ਰੂਟੀਨ। ਤੇ ਝੋਨਾ ਜਿਹੜਾ ਤੁਸੀਂ ਆਪਣਾ ਦੇਖ ਸਕਦੇ ਆ ਜੀ, ਉਹ ਪੱਕਣਾ ਜਿਹੜਾ ਸ਼ੁਰੂ ਹੋ ਗਿਆ ਹੈ। ਤੇ ਆਹ ਜਿਹੜਾ ਮੀਂਹ ਪਿਆ, ਉਹਦੇ ਨਾਲ ਜਿਹੜਾ ਝੋਨਾ ਕਾਫੀ ਆਪਣਾ ਜਿਹੜਾ ਡਿੱਗ ਵੀ ਗਿਆ ਵਾ। ਤੇ ਚਲੋ ਉਹ ਤਾਂ ਹੁਣ ਦੇਖਾਂਗੇ। ਤੇ ਆਹ ਬਿਮਾਰੀ ਵੀ ਆਉਣੀ ਸ਼ੁਰੂ ਹੋ ਚੁੱਕੀ ਆ ਜੀ।
ਬੋਲਿਆ।
ਲਓ ਜੀ, ਪਹੁੰਚ ਚੁੱਕੇ ਆਂ ਆਪਾਂ ਆਪਣੇ ਭਰਾਵਾਂ ਦੇ ਕੋਲ। ਬਾਬਾ ਜੀ, ਬਾਬਾ ਜੀ, ਕੀ ਹਾਲ ਜੀ? ਵਧੀਆ, ਵਧੀਆ ਬਾਬਾ ਜੀ। sammi ਕਿੱਦਾਂ? ਭਾਜੀ, ਕੀ ਹਾਲ ਜੀ? ਹੋਰ ਠੀਕ ਠਾਕ? ਬਾਬਾ ਜੀ।
ਬੱਲੇ ਭਾਈ ਆ ਗਏ, ਵਲੌਗਰ ਆ ਗਿਆ।
ਕਿੱਦਾਂ ਜੀ? ਭਾਜੀ, ਕੀ ਹਾਲ ਆ? ਬੰਦਿਆਂ ਕੋਲ ਪਹੁੰਚ ਗਏ ਜੀ ਆਪਾਂ ਤੇ ਕੰਮ ਦਿਖਾਉਂਦੇ ਤੁਹਾਨੂੰ ਅੱਜ ਇਹਨਾਂ ਦਾ। ਅੱਗੇ ਕੀਤਾ ਕੰਮ ਹੋਰ?
ਨਹੀਂ ਭਾਜੀ, ਵਿਹਲੇ ਹੀ ਆ।
ਵਿਹਲੇ ਰਹਿੰਦੇ ਆ ਜੀ ਮੁੰਡੇ। ਆਹ ਵੇ, ਇੱਕ ਆਹ ਵਿਹਲਾ ਸਿਰੇ ਦਾ, ਇੱਕ ਆਹ ਵਿਹਲੜ ਸਿਰੇ ਦਾ, ਇੱਕ ਆਹ ਵਿਹਲੜ। ਗੁਰਦੇਵ ਤੁਸੀਂ, ਆਹ ਬੰਦਾ ਕੰਮ ਵਾਲਾ ਹੁੰਦਾ।
ਭਾਈ, ਉਹ ਬਣਾ ਰਿਹਾ ਅਲਮਾਰੀਆਂ, ਅੰਦਰ ਦੇਖਿਆ ਜਾ ਕੇ।
ਕਿੱਥੇ? ਇੱਧਰ? ਲੈ ਓ ਬੱਲੇ ਬੱਲੇ, ਕਿਆ ਬਾਤ ਹੈ। ਅੱਛਾ, ਆਹ ਦੇਖੋ ਜੀ, ਇੱਕ ਹੋਰ ਕੰਮ ਲੈ, ਸੀਕਰੇਟ। ਇਹ ਆ ਜੀ ਸੀਕਰੇਟ, ਇਹਦੇ ਵਿੱਚ ਹੈ ਨਹੀਂ ਕੰਮ। ਤੁਸੀਂ ਦੇਖ ਸਕਦੇ ਆ ਬੰਦੇ ਆਪਣੇ ਦਾ ਪੂਰਾ ਮਤਲਬ ਇੱਕ ਨੰਬਰ ਆ।
ਰਾਤ ਨੂੰ ਗਏ ਆ, ਰਾਤ ਉੱਥੇ ਫਿਰ ਮੱਥਾ ਟੇਕਿਆ, ਸਵੇਰ ਨੂੰ ਭਾਵੇਂ ਮੱਥਾ ਟੇਕ ਕੇ ਫੇਰ ਸੌਂ ਜਾਓ। 10, 11, 12 ਵਜੇ ਉੱਠੋ, ਫੇਰ ਨਹਾਓ ਧੋਵੋ ਤਾਂ ਆਪਦਾ ਫੇਰ ਵਾਘਾ ਬਾਰਡਰ ਚੱਲ ਜਾਓ। ਵਾਘਾ ਬਾਰਡਰ ਵੇਖ ਕੇ ਸਿੱਧਾ ਪਿੰਡ ਆ ਜਾਓ ਰਾਤ ਨੂੰ 8, 9 ਵਜੇ, 10 ਵਜੇ ਪਿੰਡ ਆ ਜਾਓ।
صحیح اے ہیپی؟ صحیح اے اندرے؟
صحیح اے بھا جی، بالکل۔ جداں تسیں کہیا اوداں ای کر لینا۔
آپاں بندے اک، دو، تن، چار، پنج، چھ، ست، اٹھ۔ بندے اٹھ آ۔ گڈی آپاں وچ آ۔
کوئی نا۔
لمبے والے تے پورے ہو گئے فیر۔
پیپر اوہ ویکھدے ای نہیں، آپاں نپدے ای آ بندہ۔
او یار، اوہناں نے نالے مین گل سلنسر دیکھنا، سلنسر پایا نا بلٹ دا، آ جاؤ سائیڈ۔
اوہ لا ای لینا آپاں۔
اوداں دی گل کردا۔
توں چینج کاہلئی نہیں کرایا سلنسر؟
اپنا شروع دے اوہ۔
کتے جانا آؤنا پیندا بندے نوں۔
ہیں؟
جانا آؤنا پیندا۔
سپلینڈر ہیگا تاں۔
ہاں، سپلینڈر ہیگا۔
اک ایتھے بہہ گیا، اک ایتھے بہہ گیا، اک ایتھے بہہ گیا۔
چھے وڈے پئے۔
اوہ لا رہے لا۔
ایہہ لائٹ بھائی جان تنگ کر رہی یار اج۔ 5 منٹ آؤندی آ تاں چل جاندی فیر۔
آہ کس نہیں پہلاں۔
لو جی، آہ اپنی جی دکان آ وڈے بھرا ہوناں دی۔ آہ لگے ہوئے آ جی کماں کاراں تے۔ تے بھا جی، آپاں ہن کی بنا رہے آں ایہہ والا؟
ایہہ شو ریک۔
شو ریک وا ایہہ؟
ہاں جی۔ شو ریک بنا رہے آں۔ گولڈی بھا جی دے۔
ਗੋਲਡੀ ਭਾਜੀ ਦਾ ਸ਼ੂ ਰੈਕ। ਯਾਰ, ਆਹ ਸਾਰੇ ਪਾਸੇ ਨਾ ਗੰਦ ਆ ایہناں ਦਾ۔ ਮਤਲਬ ਇੰਨੀਆਂ ਦੇਖੋ ایہناਂ ਨੇ ਮੈਨੂੰ ਲੱਗਦਾ ਭਾਜੀ ਕੋਈ ਬੂਟਾ ਨਹੀਂ ਹੋਣਾ ਜਿਹੜਾ ਲਾਇਆ ਵਾ। ਆਸਟ੍ਰੇਲੀਆ ਤੋਂ ਲਿਆਏ। ਇੱਥੇ ਦੇਖੋ ਬਸ ایہناਂ ਦਾ ਗੰਦ ਈ ਆ ਸਾਰੇ ਪਾਸੇ। ਜੀ, ਪਹੁੰਚ ਚੁੱਕੇ ਆਂ ਜੀ ਪੰਪ ਤੇ ਆਪਾਂ। ਭਾਜੀ, ਕੀ ਹਾਲ ਜੀ? ਚੜ੍ਹਦੀ ਕਲਾ ਜੀ। ਭਾਜੀ?
ਭਾਜੀ ਹੁਣੇ ਗਿਆ ਜੀ ਉਹਦੇ ਨਾਲ, ਲੰਮੇ।
ਲੰਮੇ ਬੰਦੇ ਨਾ? ٹھیک اے جی، آہ دیکھ لو جی ਪੰਪ ਆ ਜੀ اپنا۔ ਤੇ اج تہانوں آپاں اپنے ਪੰਪ ਦਾ ਹੀ ਪੂਰਾ ਵਿਊ ਦਿਖਾਉਂਦੇ آں، کداں کداں دا آ رہیا اپروں ਵਿਊ। ਤੇ ਆਹ ਸੋਲਰ لگے ہوئے آ جی ایتھے، ਸੋਲਰ۔
ਸਾਹਮਣੇ ਆ ਜੀ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ। ਤੇ ਇਹ ਜਿਹੜਾ ਪੰਪ ਤੋਂ ਜੀ ਬਿਲਕੁਲ ਆਪਾਂ ਨੂੰ ਕਲੀਅਰ ਲੱਗਦਾ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ। ਲਾਈਟ ਆ ਗਈ ਲੱਗਦਾ। ਲਓ ਜੀ, ਅੱਜ ਦਾ ਜਿਹੜਾ ਵਲੌਗ ਆ ਜੀ ਆਪਣਾ ਇੱਥੇ ਹੀ ਸਮਾਪਤ ਆ ਜੀ। ਮਿਲਦੇ ਆ ਜੀ ਕੱਲ੍ਹ ਨੂੰ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।